ਸਿਮਰਤ ਆ ਗਈ ਆ? ਤੈਨੂੰ ਆਵਾਜ਼ ਮਾਰਨ ਲੱਗੀ ਹਾਂ ਮੈਂ।
ਹਾਂਜੀ।
ਮੈਨੂੰ ਦੱਸ ਹੁਣ ਦੁਪਹਿਰੇ ਖਾਣਾ ਕੀ ਆ? ਮੈਂ ਉਹ ਬਣਾਉਣੀ ਆ ਅੱਜ ਤੁਹਾਡੀ ਪਸੰਦ ਦਾ।
ਨਹੀਂ ਮੰਮੀ, ਅਸੀਂ ਕੁਛ ਨਹੀਂ ਖਾਣਾ, ਅਸੀਂ ਬਾਹਰ ਚੱਲੇ ਕਿਤੇ।
ਬਾਹਰ ਚੱਲੇ ਜੇ? ਕਿੱਥੇ ਚੱਲੇ ਜੇ? ਜਾਓ ਘੁੰਮ ਫਿਰ ਕੇ ਆਓ।
ਹਮ,
ਮੇਰੀ ਧੀ ਦੀਆਂ ਨਾ ਕਿੰਨੀਆਂ ਰੀਝਾਂ ਹੈਗੀਆਂ ਘੁੰਮਣ ਫਿਰਨ ਦੀਆਂ, ਸਾਰੀਆਂ ਪੂਰੀਆਂ ਕਰੋ। ਕੋਈ ਗੱਲ ਨਹੀਂ, ਬੇਸ਼ੱਕ ਭਾਵੇਂ ਰਾਤ ਵੀ ਡਿਨਰ ਤੁਸੀਂ ਬਾਹਰੋਂ ਕਰਕੇ ਆਇਓ। ਇਹ ਨਾ ਚਿੰਤਾ ਕਰਿਓ ਕਿ ਮੰਮੀ ਇਕੱਲੀ ਘਰ ਆ। ਤੁਸੀਂ ਰਮਾਨ ਨਾਲ ਘੁੰਮੋ ਫਿਰੋ, ਜਿੱਥੇ ਜਿੱਥੇ ਤੇਰਾ ਦਿਲ ਕਰਦਾ ਨਾ ਸੇਵਕ ਨੂੰ ਕਿਹਾ ਕਰ, ਉਹ ਤੈਨੂੰ ਘੁਮਾ ਫਿਰਾ ਕੇ ਲਿਆ ਕਰੇ। ਤੇ ਵੈਸੇ ਅੱਜ ਕਿੱਥੇ ਚੱਲੇ ਹੋ?
ਅਹ, ਮੰਮੀ ਅਸੀਂ ਮਾਮੀ ਵੱਲ ਚੱਲੇ ਹਾਂ।
ਮਾਮੀ ਵੱਲ?
ਹਾਂਜੀ।
ਮਾਮੀ ਵੱਲ ਕੀ ਲੈਣ ਚੱਲੇ? ਮਾਮੀ ਵੱਲ ਨਹੀਂ ਜਾਣਾ। ਹੋਰ ਜਿੱਥੇ ਜੀ ਮਰਜ਼ੀ ਜਾਓ ਘੁੰਮੋ ਫਿਰੋ, ਪਰ ਮਾਮੀ ਵੱਲ ਨਹੀਂ ਜਾਣਾ ਪੁੱਤ ਅਜੇ ਤੁਸੀਂ।
ਨਹੀਂ ਮੰਮੀ, ਸੇਵਕ ਕਹਿੰਦੇ ਸੀ, ਕਹਿੰਦੇ ਤੇਰੀ ਮਾਮੀ ਵੱਲ ਹੋ ਕੇ ਆਉਣਾ। ਨਾਲੇ ਤੁਹਾਨੂੰ ਪਤਾ ਤਾਂ ਹੈਗਾ, ਪਤਾ ਨਾ ਜਦੋਂ ਮੇਰਾ ਵਿਆਹ ਹੋਇਆ ਸੀ ਤੇ ਮੈਂ ਮਾਮੀ ਨੂੰ ਇੱਕ ਗੱਲ ਦਾ ਕਿਹਾ ਸੀ ਕਿ ਜਿੰਨਾ ਚਿਰ ਤੱਕ ਸੇਵਕ ਠੀਕ ਨਹੀਂ ਨਾ ਹੁੰਦਾ, ਉਨਾ ਚਿਰ ਤੱਕ ਮੈਂ ਤੁਹਾਡੇ ਘਰੇ ਪੈਰ ਨਹੀਂ ਪਾਉਣਾ। ਤੇ ਹੁਣ ਸੇਵਕ ਵੇਖੋ ਠੀਕ ਹੋ ਗਿਆ। ਹੁਣ ਮੇਰਾ ਇਰਾਦਾ ਸਭ ਤੋਂ ਪਹਿਲਾਂ ਮਾਮੀ ਵੱਲ ਹੋ ਕੇ ਆਈਏ।
ਮੈਂ ਤਾਂ ਕਹਿੰਨੀ ਪਹਿਲੇ ਤੁਸੀਂ ਹੋਰ ਕਿਤੇ ਘੁੰਮ ਫਿਰ ਆਓ, ਐਵੇਂ ਕਿਤੇ ਮਾਮੀ ਦੀਆਂ ਨਜ਼ਰਾਂ ਹੀ ਨਾ ਲੱਗ ਜਾਣ ਫੇਰ ਕਿਤੇ ਤੁਹਾਨੂੰ।
ਨਹੀਂ ਮੰਮੀ, ਏਦਾਂ ਦੀ ਨਹੀਂ ਕੋਈ ਗੱਲ। ਨਾਲੇ ਤੁਸੀਂ ਮੈਨੂੰ ਦੱਸੋ ਕਿ ਮੈਂ ਸੂਟ ਕਿਹੜਾ ਪਾ ਕੇ ਜਾਵਾਂ?
ਸੂਟ? ਸੂਟ ਕਿਉਂ ਪਾਉਣਾ ਤੂੰ?
ਹਾਂ।
ਤੂੰ ਉਸ ਤਰ੍ਹਾਂ ਜੀਨ ਟੌਪ ਪਾ ਕੇ ਜਾ, ਤੂੰ ਤਾਂ ਏਦਾਂ ਹੀ ਬੜੀ ਸੋਹਣੀ ਲੱਗਣ ਡਈ ਆ। ਨਾਲੇ ਵੈਸੇ ਵੀ ਮਾਮੀ ਤੇਰੀ ਨੇ ਬੜੇ ਤੇਰੇ ਚਾਅ ਮਾਰੇ ਸੀ ਨਾ। ਮੇਰੀ ਧੀ ਸੋਹਣਾ ਤਿਆਰ ਹੋ ਕੇ ਜਾ ਜੇ ਜਾਣਾ ਤੇ। ਵੈਸੇ ਤੇ ਮੈਂ ਚਾਹੁੰਦੀ ਨਹੀਂ ਕਿ ਤੂੰ ਜਾਵੇ ਉੱਥੇ ਅਜੇ। ਜਿੱਦਾਂ ਤੈਨੂੰ ਉਹਨੇ ਨਰਕਾਂ ਦੇ ਵਿੱਚ ਸੁੱਟਣ ਦੀ ਕੋਸ਼ਿਸ਼ ਕੀਤੀ ਸੀ ਨਾ, ਉਹ ਤੇ ਚਲੋ ਮੈਂ ਤੈਨੂੰ ਸਾਂਭਿਆ, ਆਪਣੀ ਧੀ ਬਣਾ ਕੇ ਰੱਖਿਆ ਵਾ। ਭਾਵੇਂ ਮੇਰਾ ਸੇਵਕ ਠੀਕ ਨਹੀਂ ਸੀ, ਮੈਂ ਚਾਹੁੰਦੀ ਨਹੀਂ ਹਾਂ, ਪਰ ਫਿਰ ਵੀ ਮੈਂ ਤੇ ਤੇਰੇ ਤੇ ਵੀ ਤਰਸ ਕੀਤਾ ਕਿ ਤੂੰ ਜਦੋਂ ਬਿਮਾਰ, ਤੈਨੂੰ ਮੈਂ ਜਦੋਂ ਵੇਖਿਆ ਨਾ ਕਿ ਤੈਨੂੰ ਉੱਥੇ ਕਿੱਦਾਂ ਨਰਕ ਭੋਗਣਾ ਪੈਣ ਡਿਆ ਸੀ, ਤੇ ਮੈਂ ਤੈਨੂੰ ਇਸ ਘਰ 'ਚ ਲਿਆਈ ਹਾਂ ਕਿ ਚਲੋ ਜੇ ਸੇਵਕ ਨਹੀਂ ਵੀ ਠੀਕ ਹੁੰਦਾ, ਘੱਟੋ ਘੱਟ ਨਰਕ 'ਚੋਂ ਤਾਂ ਤੈਨੂੰ ਮੈਂ ਕੱਢ ਹੀ ਸਕਦੀ ਹਾਂ ਨਾ। ਮੈਂ ਉਹੀ ਕੋਸ਼ਿਸ਼ ਕੀਤੀ। ਤੇ ਬਾਕੀ ਚੱਲ ਜੇ ਤੂੰ ਜਾਣਾ ਵਾ ਤੇ ਇਸ ਤਰ੍ਹਾਂ ਜਾਓ ਤੇ ਥੋੜੀ ਦੇਰ ਹੀ ਬੈਠੇ, ਜ਼ਿਆਦਾ ਦੇਰ ਨਾ ਬੈਠੇ ਉੱਥੇ।
ਨਹੀਂ ਨਹੀਂ, ਜ਼ਿਆਦਾ ਟਾਈਮ ਨਹੀਂ ਬੈਠਣਾ, ਕੋਈ ਨਾ ਹੀ ਆ ਜਾਂਗੇ ਥੋੜੇ ਚਿਰ ਤੱਕ।
ਚੱਲ ਸਿਮਰਤ, ਜੇ ਤੁਹਾਡਾ ਮਨ ਹੈ ਨਾ ਜਾਣ ਦਾ ਤੇ ਜਾਓ, ਕੋਈ ਗੱਲ ਨਹੀਂ, ਮੈਂ ਤੁਹਾਨੂੰ ਜਾਣ ਤੋਂ ਨਹੀਂ ਮਨਾ ਕਰਦੀ। ਰਿਸ਼ਤੇਦਾਰੀ ਆ, ਜਾਣਾ ਵੀ ਚਾਹੀਦਾ, ਪਰ ਜਿਹੜੀ ਰਿਸ਼ਤੇਦਾਰੀ ਤੇ ਇੱਕ ਅਲੱਗ ਗੱਲ ਹੈ ਨਾ, ਤੇਰੀ ਮਾਮੀ ਦੇ ਸੁਭਾਅ ਤੋਂ ਮੈਨੂੰ ਬੜਾ ਡਰ ਲੱਗਦਾ ਪੁੱਤ। ਜਿੱਦਾਂ ਦਾ ਉਹਦਾ ਸੁਭਾਅ ਵਾ, ਉਹਦਾ ਤਾਂ ਇਹੋ ਜਿਹਾ ਸੁਭਾਅ ਵਾ ਕਿ ਨਾ ਲਾ ਲਾ ਕੇ ਗੱਲਾਂ ਕਰਦੇ ਰਹਿਣਾ, ਐਵੇਂ ਅਗਲੇ ਨੂੰ ਨੀਵਾਂ ਵਿਖਾਉਂਦੇ ਰਹਿਣਾ। ਮੈਂ ਨਹੀਂ ਚਾਹੁੰਦੀ ਕਿ ਉੱਥੇ ਜਾ ਕੇ ਤੁਹਾਨੂੰ ਕੋਈ ਉਹੋ ਜਿਹੀਆਂ ਗੱਲਾਂ ਕਰਨ। ਤੇ ਸੇਵਕ ਦੇ ਸੁਭਾਅ ਦਾ ਤੈਨੂੰ ਪਤਾ ਹੀ ਆ, ਵੈਸੇ ਥੋੜਾ ਜਿਹਾ ਗਰਮ ਰਹਿੰਦਾ ਵਾ ਤੇ ਉੱਤੋਂ ਤੈਨੂੰ ਇੰਨਾ ਪਿਆਰ ਕਰਦਾ ਵਾ, ਉਹਦੇ ਕੋਲੋਂ ਨਹੀਂ ਉਹ ਬਰਦਾਸ਼ਤ ਹੋਣੀਆਂ ਉਹ ਸਾਰੀਆਂ ਗੱਲਾਂ। ਤੇ ਉਹਨੇ ਜੇ ਕੋਈ ਲਾ ਲਾ ਕੇ ਤੇਰੇ ਨਾਲ ਗੱਲ ਕੀਤੀ ਨਾ, ਤੇ ਸੇਵਕ ਨੇ ਉਹਦਾ ਮੂੰਹ ਭੰਨ ਦੇਣਾ ਤੇ ਉੱਥੇ ਕੋਈ ਨਾ ਕੋਈ ਬਖੇੜਾ ਖੜਾ ਹੋ ਜਾਣਾ ਈ।
ਨਹੀਂ ਮੰਮੀ, ਏਦਾਂ ਦਾ ਕੁਛ ਨਹੀਂ ਹੁੰਦਾ, ਕੋਈ ਗੱਲ ਨਹੀਂ, ਮੈਂ ਆਪੇ ਸਭ ਕੁਝ ਵੇਖ ਲੂੰਗੀ।
ਕਿਉਂ ਨਹੀਂ ਹੁੰਦਾ ਪੁੱਤ, ਮੈਂ ਉਹਨੂੰ ਚੰਗੀ ਤਰ੍ਹਾਂ ਜਾਣਦੀ ਆ। ਥੋੜੇ ਦਿਨ ਪਹਿਲਾਂ ਪਹਿਲਾਂ ਮੈਨੂੰ ਮਿਲੀ ਸੀ, ਆ ਮਹੀਨਾ ਕੁ ਪਹਿਲਾਂ।
ਅੱਛਾ।
ਉਹ ਬੁਟੀਕ ਤੇ ਜਾਣ ਦੀ ਰਾਹ 'ਚ ਮੈਨੂੰ ਮਿਲੀ ਬੜੀਆਂ ਸਿਫਤਾਂ ਕਰਨ ਦੀ ਸੀ ਆਪਣੀ ਧੀ ਦੀਆਂ, ਮੇਰੀ ਧੀ ਤੇ ਵੱਡੇ ਘਰ ਵਿਆਹੀ ਗਈ ਆ, ਕੋਠੀ ਵਾਲੀ ਆ, ਇੰਝ ਆ ਉਂਝ ਆ, ਉਹਦਾ ਘਰ ਵਾਲਾ ਉਹਨੂੰ ਬੜਾ ਪਿਆਰ ਕਰਦਾ ਵਾ, ਉਹਨੂੰ ਬੜੀ ਸ਼ਾਪਿੰਗ ਕਰਾਉਂਦਾ, ਬੜਾ ਘੁਮਾਉਂਦਾ ਫਿਰਾਉਂਦਾ, ਯੇ ਵੋ ਬੜਾ ਕਹਿਣ ਡਈ ਸੀ।
ਅੱਛਾ।
ਉਦੋਂ ਹਜੇ ਹਸਪੀਟਲ ਹੀ ਸੇਵਕ ਠੀਕ ਹੋ ਕੇ ਨਹੀਂ ਆਇਆ ਜਦੋਂ ਮੈਨੂੰ ਮਿਲੀ ਸੀ, ਤੇ ਮੈਂ ਵੀ ਅੱਗੋਂ ਕੋਈ ਜਵਾਬ ਨਹੀਂ ਉਹਨੂੰ ਦੇ ਸਕੀ। ਅੱਜ ਦਿਲ ਤੇ ਮੇਰਾ ਵੀ ਕਰਦਾ ਵਾ ਕਿ ਉਹਦਾ ਮੂੰਹ ਭੰਨੀਏ ਜਾ ਕੇ। ਮੈਨੂੰ ਪਤਾ ਤੂੰ ਵੀ ਇਸੇ ਗੱਲੋਂ ਜਾਣਾ ਚਾਹੁੰਦੀ ਉੱਥੇ ਕਿ ਉਹਨੂੰ ਮੈਂ ਜਾ ਕੇ ਵਿਖਾਵਾਂ ਕਿ ਤੂੰ ਕਿਹਦੇ ਨਾਲ ਵਿਆਹੀ ਵਿਆਹਿਆ ਸੀ ਮੈਨੂੰ ਤੇ ਅੱਜ ਮੈਂ ਕਿਹਦੇ ਨਾਲ ਖੜੀ ਆ, ਕਿੱਦਾਂ ਦਾ ਸੀ ਜਦੋਂ ਤੂੰ ਵਿਆਹੀ ਹਾਂ ਤੇ ਕਿੱਦਾਂ ਦਾ ਵਾ ਹੁਣ।
ਮੰਮੀ, ਗੱਲ ਤੇ ਸਾਰੀ ਵਿੱਚ ਰਿਆ ਹੋਈ ਨਾ, ਕਿਉਂਕਿ ਮੈਂ ਉਹਨਾਂ ਨੂੰ ਕਿਹਾ ਸੀ ਕਿ ਜਿੰਨਾ ਚਿਰ ਤੱਕ ਸੇਵਕ ਠੀਕ ਨਹੀਂ ਨਾ ਹੁੰਦੇ, ਉਹਨਾਂ ਚਿਰ ਤੱਕ ਮੈਂ ਤੁਹਾਡੇ ਘਰੇ ਪੈਰ ਤੱਕ ਨਹੀਂ ਪਾਉਣਾ। ਤੇ ਇਸੇ ਕਰਕੇ ਹੁਣ ਮੈਂ ਚੱਲੀ ਆ, ਕਿਉਂਕਿ ਮੈਂ ਸੇਵਕ ਨੂੰ ਵੀ ਸਾਰੀ ਗੱਲ ਦੱਸੀ ਆ। ਉਹਨਾਂ ਨੇ ਵੀ ਤਦ ਹੀ ਮੈਨੂੰ ਕਿਹਾ ਕਿ ਸਿਮਰਤ, ਜੇ ਆਪਾਂ ਸ਼ੁਰੂਆਤ ਕਰਨੀ ਨਾ ਕਿਤੇ ਆਉਣ ਜਾਣ ਦੀ, ਸਭ ਤੋਂ ਪਹਿਲਾਂ ਤੇਰੀ ਮਾਮੀ ਨਾਲ ਸ਼ੁਰੂਆਤ ਕਰਨੀ ਜਿਹਨੇ ਤੈਨੂੰ ਇੱਥੇ ਭੇਜਿਆ ਸੀ। ਤੁਹਾਨੂੰ ਪਤਾ ਮੰਮੀ, ਮੇਨ ਮੁੱਦਾ ਦੱਸਾਂ ਕੀ ਆ? ਉਹਨਾਂ ਨੇ ਕੱਲ ਸਾਰੀ ਮੇਰੇ ਕੋਲ ਗੱਲ ਸੁਣੀ ਸੀ। ਉਹਨਾਂ ਨੇ ਸਭ ਕੁਝ ਮੈਨੂੰ ਪੁੱਛਿਆ ਸੀ ਕਿ ਸਿਮਰਤ, ਤੇਰਾ ਚੱਲ ਮੈਂ ਮੰਨਦਾ ਵਾਂ, ਮੈਂ ਤੇ ਚੱਲ ਹੈ ਹੀ ਬਿਮਾਰੀ, ਪਰ ਤੇਰੇ ਨਾਲ ਏਦਾਂ ਕਿਉਂ ਕੀਤਾ? ਤੂੰ ਤੇ ਚੰਗੀ ਭਲੀ ਸੀ, ਤੈਨੂੰ ਤਾਂ ਕੋਈ ਹੈ ਨਹੀਂ ਸੀ ਜਿਹੜਾ ਤੇਰੇ ਘਰਦਿਆਂ ਨੇ ਤੇਰੇ ਨਾਲ ਏਦਾਂ ਕੀਤਾ। ਫਿਰ ਮੈਨੂੰ ਸਾਰੀ ਗੱਲਬਾਤ ਦੱਸੀ ਸੀ, ਮਾਮੀ ਬਾਰੇ, ਦਾਦੀ ਬਾਰੇ, ਜੋ ਕੁਝ ਵੀ ਮੇਰੇ ਨਾਲ ਹੋਇਆ, ਮਾਮੀ ਕਿੱਦਾਂ ਮੇਰੇ ਨਾਲ ਵਿਵਹਾਰ ਕਰਦੀ ਰਹੀ ਆ, ਘਰ ਜੋ ਕੁਝ ਵੀ ਚੱਲਦਾ ਰਿਹਾ, ਸਭ ਕੁਝ ਮੈਂ ਦੱਸਿਆ। ਤੁਹਾਨੂੰ ਪਤਾ ਉਹਨਾਂ ਦਾ ਵੀ ਮਨ ਭਰ ਗਿਆ ਸੀ। ਕਹਿੰਦੇ ਸਿਮਰਤ, ਆਪਣੀ ਵੇਖਿਆ ਜਾਵੇ ਨਾ ਕਹਾਣੀ ਇੱਕੋ ਜਿਹੀ ਆਉਂਦੀ ਆ। ਜੋ ਮੈਂ ਜੰਮਿਆ ਵਾਂ, ਮੈਂ ਵੀ ਮੇਰੇ ਸਾਹਮਣੇ ਦੁੱਖ 'ਚ ਹੀ ਰਿਹਾ ਵਾਂ, ਕਿਉਂਕਿ ਜਦੋਂ ਮੈਂ ਨਿੱਕਾ ਸੀ ਮੇਰੀ ਬਿਮਾਰੀ ਕਰਕੇ ਮੇਰੇ ਪਾਪਾ ਮੈਨੂੰ ਛੱਡ ਕੇ ਚਲ ਗਏ, ਮੇਰੀ ਮੰਮੀ ਨੇ ਮੈਨੂੰ ਇਕੱਲੀ ਨੂੰ ਪਾਲਿਆ ਵਾ। ਤੇ ਉਹਦੇ ਹਿਸਾਬ ਨਾਲ ਜੇ ਵੇਖਿਆ ਜਾਵੇ ਨਾ, ਦੁੱਖ ਸਾਡਾ ਇੱਕੋ ਹੀ ਆਉਂਦਾ ਵਾ।
ਜਾਣ ਨੂੰ ਤਾਂ ਚੱਲਦੇ ਆ, ਕੋਈ ਗੱਲ ਨਹੀਂ, ਪਰ ਮੈਂ ਨਾ ਤੈਨੂੰ ਤੁਹਾਨੂੰ ਨਾ ਕੱਲਿਆਂ ਨੂੰ ਨਹੀਂ ਉੱਥੇ ਜਾਣ ਦੇਣਾ ਉੱਥੇ ਜਮਾਈ ਦੇ ਘਰ। ਪਤਾ ਕਿਸ ਤਰ੍ਹਾਂ ਦੀ ਹੈਗੀ ਆ, ਮੈਨੂੰ ਤਾਂ ਪਤਾ ਵਾ, ਮੇਰੀ ਤੇ ਸਹੇਲੀ ਵੀ ਆ, ਮੈਂ ਉਹਨੂੰ ਬੜੀ ਪੁਰਾਣੀ ਜਾਣਦੀ ਆ ਤੇ ਉਹਦੀ ਹਰ ਗੱਲ ਦਾ ਮੈਨੂੰ ਜਵਾਬ ਵੀ ਦੇਣਾ ਆਉਂਦਾ। ਮੈਂ ਜਾਊਂਗੀ ਤੁਹਾਡੇ ਨਾਲ, ਤੁਹਾਨੂੰ ਤੇ ਕੱਲਿਆਂ ਨੂੰ ਉਹਨੇ ਕਿਤੇ ਗੱਲਾਂ ਇੰਨੀਆਂ ਕਰਨੀਆਂ, ਤੁਹਾਨੂੰ ਕੋਈ ਜਵਾਬ ਹੀ ਨਹੀਂ ਆਉਣਾ ਗਾ। ਤੂੰ ਤੇ ਵੈਸੇ ਮੇਰੀ ਧੀਏ ਭੋਲੀ ਬੜੀ ਆ।
ਮੰਮੀ, ਪਹਿਲਾਂ ਮੈਨੂੰ ਡਰ ਸੀ ਕਿ ਹਾਂ ਕਿ ਜੇ ਮੈਂ ਕੁਝ ਬੋਲ ਵੀ ਪਈ ਨਾ, ਮਾਮੀ ਮੈਨੂੰ ਬੜਾ ਕੁਝ ਕਹੂਗੀ। ਇੱਕ ਡਰ ਇਹ ਵੀ ਸੀ ਕਿ ਸੇਵਕ ਜੇ ਨਾ ਠੀਕ ਹੋਏ ਨਾ, ਕਿਤੇ ਮੈਨੂੰ ਮੁੜ ਉੱਧਰ ਹੀ ਨਾ ਜਾਣਾ ਪਵੇ। ਪਰ ਹੁਣ ਹੁਣ ਮੈਂ ਪੂਰੇ ਮਾਣ ਨਾਲ ਜਾ ਸਕਦੀ ਕਿਉਂਕਿ ਸੇਵਕ ਮੇਰੇ ਨਾਲ ਆ। ਨਾਲੇ ਜੇ ਮਾਮੀ ਕੋਈ ਗੱਲ ਕਰ ਵੀ ਦਊ, ਮੈਂ ਭਾਵੇਂ ਬੋਲਾਂ ਭਾਵੇਂ ਨਾ ਬੋਲਾਂ, ਇੰਨਾ ਮੈਨੂੰ ਪਤਾ ਸੇਵਕ ਮੇਰੇ ਕਰਕੇ ਜ਼ਰੂਰ ਬੋਲੂਗਾ।
ਸੇਵਕ ਨੇ ਨਾ ਗੁੱਸੇ ਗੁੱਸੇ ਜ਼ਿਆਦਾ ਬੋਲ ਜਾਣਾ। ਕੋਈ ਨਹੀਂ, ਤੂੰ ਹੋ ਤਿਆਰ ਤੇ ਸੇਵਕ ਕਿੱਥੇ ਬਾਜ਼ਾਰ ਗਿਆ ਵਾ?
ਆ ਹਾਂਜੀ, ਉਹ ਕਹਿੰਦੇ ਥੋੜੇ ਚਿਰ ਤੱਕ ਮੈਂ ਆਉਣਾ ਵਾ।
ਚੱਲ ਠੀਕ ਹੈ, ਕੋਈ ਨਹੀਂ, ਮੈਂ ਵੀ ਚੱਲਦੀ ਤੁਹਾਡੇ ਨਾਲ ਹੀ।
ਫਿਰ ਕੱਪੜੇ ਮੈਂ ਉਹ ਪਾ ਜਾ ਫਿਰ?
ਇਹੋ ਪਾ ਕੇ ਜਾ ਤੇ ਤਿਆਰ ਤੂੰ ਸੋਹਣੀ ਤਰੀਕੇ ਨਾਲ ਹੋ ਜਾ ਬਸ, ਐ ਪੂਰਾ ਉਹਨੂੰ ਪਤਾ ਲੱਗਣਾ ਚਾਹੀਦਾ ਵਾ ਕਿ ਸਿਮਰਤ ਅੱਜ ਤਿਆਰ ਹੋ ਕੇ ਆਈ ਆ। ਨਹੀਂ ਜਿੱਦਾਂ ਉਹਨੇ ਤੈਨੂੰ ਰੋਲ ਕੇ ਰੱਖਿਆ ਸੀ ਨਾ, ਇਸ ਚੀਜ਼ ਦਾ ਵੀ ਆਪਾਂ ਜਵਾਬ ਦੇਣਾ ਧੀਏ ਉਹਨੂੰ।
ਹਾਂ ਮੰਮੀ।
ਜਿਹੜੀ ਤੈਨੂੰ ਉਤਰਨ ਕੱਪੜੇ ਪਵਾਉਂਦੀ ਸੀ ਨਾ, ਅੱਜ ਤੂੰ ਉਹਨੂੰ ਵਧੀਆ ਤੋਂ ਵਧੀਆ ਕੱਪੜੇ ਪਾ ਕੇ ਵਿਖਾਉਣੇ ਆ ਕਿ ਮੈਂ ਹੁਣ ਕਿਸੇ ਦੀ ਉਤਰਨ ਨਹੀਂ ਪਾਉਂਦੀ, ਮੈਂ ਆਪਣੇ ਵਧੀਆ ਤੋਂ ਵਧੀਆ ਆਪਣੀ ਚੁਆਇਸ ਦੇ ਪਾਉਂਦੀ ਆ।
ਮੰਮਾ, ਕੁਝ ਖਾ ਲਓ ਤੁਸੀਂ।
ਕਿਹਦਾ ਦਿਲ ਕਰਦਾ ਕੁਝ ਖਾਣ ਨੂੰ? ਕੀ ਸੋਚਿਆ ਸੀ ਤੇ ਹਰਪ੍ਰੀਤ ਕੀ ਹੋ ਗਿਆ? ਤੈਨੂੰ ਪਤਾ ਮੈਂ ਕਿੰਨੀ ਖੁਸ਼ ਹੈਗੀ ਸਾਂ ਜਦੋਂ ਮੈਨੂੰ ਪਤਾ ਲੱਗਾ ਤੇਰੇ ਅੰਦਰ ਟਵਿੰਸ ਹੈਗੇ ਬੱਚੇ। ਮੈਂ ਮਹਾਰਾਜ ਅੱਗੇ ਹੱਥ ਜੋੜਨਾ, ਮਹਾਰਾਜ ਇੱਕੋ ਵਾਰ ਚ ਚਰਵੇਲਿਆ ਕਰਦੇ, ਇੱਕ ਧੀ ਤੇ ਇੱਕ ਪੁੱਤ, ਚਾਹੇ ਦੋਨੋਂ ਧੀਆਂ ਆਉਣ ਪਰ ਰਾਜੀ ਖੁਸ਼ੀ ਆਉਣ। ਗਾਲਾਂ ਕੱਢਣ ਨੂੰ ਦਿਲ ਕਰਨ ਦਿਆ ਤੇਰੀ ਸੱਸ ਨੂੰ ਫੜ ਕੇ, ਉਹਨੂੰ ਕੰਜਰ ਨੂੰ ਮੇਰਾ ਦਿਲ ਕਰਦਾ ਅੱਜ ਗਾਲਾਂ ਕੱਢਾਂ ਅਰਜਨ ਨੂੰ ਵੀ। ਜਦੋਂ ਵਿਆਹ ਤੋਂ ਪਹਿਲਾਂ ਨਾ ਤੇਵਰ ਹੀ ਹੋਰ ਸੀ, ਰੰਗ ਹੀ ਹੋਰ ਸੀ, ਗੱਲ ਕਰਦਾ ਸੀ ਨਾ ਤੇ ਏਦਾਂ ਜਤਾਉਂਦਾ ਸੀ ਜਿੱਦਾਂ ਨਾ ਤੂੰ ਹੀ ਉਹ ਸਭ ਕੁਛ ਉਹਦੇ ਵਾਸਤੇ ਗਈ ਆ। ਮੈਂ ਹੱਥ ਜੋੜੇ, ਅਰਜਨ ਐਸ ਹਾਲਤ 'ਚ ਆਪਣੀ ਜਨਾਨੀ ਛੱਡ ਕੇ ਨਹੀਂ ਜਾਈਦੀ ਬਹੂ, ਤੇਰੇ ਪਰਿਵਾਰ 'ਚ ਕੋਈ ਦਸ ਜੀ ਨਹੀਂ ਗਏ, ਚੁੱਪ ਕਰ ਜਾ, ਸਰੀਰ ਕੱਚਾ ਹੁੰਦਾ ਵੈ, ਨਾ ਰੋ। ਪਰ ਉਸ ਕੰਜਰ ਨੇ ਮੇਰੀ ਇੱਕ ਨਹੀਂ ਸੁਣੀ। ਪੈਸਾ ਪੈਸਾ, ਪੈਸੇ ਪਿੱਛੇ ਦੌੜੇ ਫਿਰਦੇ ਨੇ। ਕਿਹੜੀ ਕਮੀ ਸੀ ਇੱਥੇ? ਕੋਈ ਕਮੀ ਸੀ ਕਿਸੇ ਚੀਜ਼ ਦੀ? ਕੋਈ ਕਮੀ ਨਹੀਂ ਸੀ। ਉਦੋਂ ਤੇਰੀ ਸੱਸ ਸੌ ਸੌ ਗੱਲਾਂ ਕਰ ਗਈ ਮੈਨੂੰ, ਮੈਂ ਗੱਲ ਕਰਨਾ ਕੀ ਚਾਹਾਂ ਕਰ ਗਈ, ਤੂੰ ਮੇਰਾ ਮੂੰਹ ਬੰਦ ਕਰਵਾ ਦੇਣੀ ਹਰ ਵਾਰੀ। ਪੁੱਤ ਤੈਨੂੰ ਕੀ ਹੋ ਗਿਆ ਹਰਪ੍ਰੀਤ, ਤੈਨੂੰ ਕੀ ਹੋ ਗਿਆ? ਤੈਨੂੰ ਕਿਹੜੀ ਧੂੜੀ ਇਹਨਾਂ ਨੇ ਦੇਤੀ ਆ? ਕਿਹੜਾ ਤੰਤਰ ਮੰਤਰ ਇਹੋ ਜਿਹਾ ਕਰਤਾ? ਮੈਂ ਤਾਂ ਇਹੋ ਜਿਹੀ ਚੀਜ਼ਾਂ ਨੂੰ ਮੰਨਦੀ ਨਹੀਂ ਪਹਿਲਾਂ ਦੇ, ਮੈਂ ਮਹਾਰਾਜ ਨੂੰ ਮੰਨਣਾ, ਪਰ ਇਹੋ ਜਿਹਾ ਤੇਰੇ ਤੇ ਕੀ ਤੰਤਰ ਮੰਤਰ ਕਰਤਾ? ਤੇਰੀ ਬੁੱਧੀ ਕਿਉਂ ਭ੍ਰਿਸ਼ਟ ਹੋ ਗਈ ਹੈ? ਕੁਆਰੀ ਸੀ ਮੈਂ, ਕੋਈ ਗੱਲਬਾਤ ਕਰਨੀ ਘਰ 'ਚ ਜਾਂ ਕੋਈ ਵੀ ਪਰਿਵਾਰਕ ਕੋਈ ਗੱਲ ਹੋ ਜਾਣੀ ਕਿਸੇ ਰਿਸ਼ਤੇਦਾਰ ਵੱਲੋਂ, ਤੂੰ ਇੰਜ ਰਿਪਲਾਈ ਦੇਣੀ ਸੀ ਗੱਲ ਦਾ, ਮੰਮੀ ਤੁਹਾਡੀ ਗੱਲ ਦਾ ਇਹ ਮਤਲਬ ਹੈਗਾ ਨਾ। ਰਾਹ ਜਾਂਦੇ ਦੀ ਤੋਰ ਦੱਸਣ ਵਾਲਿਆਂ ਚ ਸੀ, ਉੜਦੇ ਦੇ ਪਰ ਗਿਣਨ ਵਾਲਿਆਂ ਚ ਸੀ ਤੂੰ। ਮੈਂ ਕਹਿੰਦੀ ਇੰਨੀ ਚੁਸਤ ਸੀ ਜਦੋਂ ਤੂੰ ਕੁਆਰੀ ਸੀ, ਕੀ ਤੇਰੀ ਅਕਲ ਤੇ ਪਰਦਾ ਪੈ ਗਿਆ ਹੈ? ਕੀ ਤੇਰੀ ਅਕਲ ਤੇ ਪਰਦਾ ਪੈ ਗਿਆ? ਤੇਰੇ ਕੋਲ ਬੰਦੇ ਦੀ ਪਹਿਚਾਨ ਨਹੀਂ ਹੋਈ। ਤੇਰੇ ਪਿੱਛੇ ਲੱਗ ਕੇ ਮੈਂ ਉਸ, ਮੇਰਾ ਦਿਲ ਨਹੀਂ ਕਰਦਾ ਉਹਨੂੰ ਅਰਜਨ ਵੀ ਕਵਾਂ, ਮੈਨੂੰ ਉਹਦਾ ਨਾਂ ਲੈਣ ਤੋਂ ਨਫ਼ਰਤ ਆਉਂਦੀ ਅੱਜ। ਜਾਂਦੇ ਨੇ ਲੋਕਾਂ ਦੇ ਬੰਦੇ, ਜਾਂਦੇ ਪਰਦੇਸਾਂ ਨੂੰ ਕੰਮ ਕਰਨ ਨੂੰ, ਸ਼ਹਿਰੋਂ ਬਾਹਰ ਜਾਂਦੇ ਨੇ, ਪਰ ਆਪਣੇ ਪਰਿਵਾਰ ਦੇ ਸਾਏ ਮਰਦੇ ਨੇ, ਧਿਆਨ ਰੱਖਦੇ ਨੇ। ਜੇ ਪਤਾ ਲੱਗ ਜੇ ਨਾ ਜੀ ਆਉਣ ਵਾਲਾ ਜਾਂ ਆ ਗਿਆ, ਉਸੇ ਵੇਲੇ ਆ ਜਾਣਗੇ ਐਮਰਜੈਂਸੀ 'ਚ, ਉਸੇ ਵੇਲੇ ਆ ਜਾਣਗੇ।
ਮੰਮਾ।
ਤੂੰ ਦੱਸ ਤੈਨੂੰ ਕੀ ਹੋ ਗਿਆ ਹੈ? ਕਿਵੇਂ ਤੜਫਦੀ ਪਈ ਸੀ ਸਵੇਰੇ ਹੈ? ਗਈ ਮਰੀ ਕਿੱਥੇ ਹੋ?
ਮੰਮੀ ਕਹਿੰਦੇ ਸੀ ਮੈਂ ਹੁਣੇ ਆ ਜਾਂਦੀ ਹਾਂ ਦੋ ਤਿੰਨ ਘੰਟਿਆਂ ਤੱਕ।
ਤੇ ਫਿਰ ਹੁਣ ਦੁਬਾਰਾ ਮੈਂ ਫੋਨ ਕੀਤਾ ਵਾ ਤੇ ਕਹਿੰਦੇ ਉੱਥੇ ਪਾਣੀ ਕਾਫੀ ਆ ਗਿਆ ਉਹਨਾਂ ਵੱਲ ਉੱਧਰ।
ਤੇ ਉਹਨੂੰ ਨਹੀਂ ਪਤਾ ਪਿੰਡਾਂ ਵੱਲ ਪਾਣੀ ਕਿੰਨਾ ਆਂਦਿਆ ਵੈ। ਉਹ ਤੁਰ ਪਈ ਮਾਸੀ ਵੱਲ, ਮਦਦ ਤੇ ਹੀ ਬਾਅਦ ਚ ਵੀ ਕਰ ਲੈਂਦੇ ਆ। ਜਿਹੜੀ ਮੇਨ ਜ਼ਰੂਰਤ ਹੈਗੀ ਸੀ, ਇਹ ਨਹੀਂ ਸੀ। ਤੇਰਾ ਪੈਰ ਉੱਚਾ ਨੀਵਾਂ ਪੈ ਗਿਆ, ਤੂੰ ਕਿੱਦਾਂ ਬੁਲਖਲਾ ਕੇ ਪਈ ਸੀ। ਉਹ ਮੀਨਾ ਜੀ ਕੀ ਕਰਨ ਡਈ ਸੀ? ਉੱਥੇ ਬੈਠੀ ਸੀ। ਡਰਾਈਵਰ ਹਰਾਮਜ਼ਾਦਾ ਉਹ ਵੀ ਨਹੀਂ ਵੜਿਆ ਛੇਤੀ, ਉਹ ਰੋਟੀ ਖਾਣ ਨੂੰ ਤੁਰਿਆ ਹੋਇਆ ਸੀ, ਮੈਂ ਰੋਟੀ ਖਾਵਾਂ ਜਾ ਕੇ। ਆਹ ਕਿਹੜੇ ਕੰਮ ਹੁੰਦੇ ਨੇ? ਇਹ ਕਿੱਦਾਂ ਦੀ ਸਿਸਟਮ ਹੈ ਤੁਹਾਡੇ ਘਰ ਦੇ?
ਮੰਮਾ, ਉਹ ਰੋਟੀ ਤੇ ਡਰਾਈਵਰ ਨੇ ਖਾਣੀ ਆ ਨਾ।
ਬਹੂ ਆਪਣੇ ਕੋਲੋਂ ਦੇ ਨਹੀਂ ਸੀ ਨਾ ਘਰੋਂ। ਜੇ ਐਡੇ ਟਾਈਮ ਕੋਈ ਹੋਰ ਨੁਕਸਾਨ ਹੁੰਦਾ, ਦੋਨੋਂ ਬੱਚਿਆਂ ਨੂੰ ਕੋਈ ਗੱਲ ਹੋ ਜਾਂਦੀ ਜਾਂ ਤੈਨੂੰ ਕੋਈ ਗੱਲ ਹੋ ਜਾਂਦੀ, ਮੈਂ ਧੀ ਕਿੱਥੋਂ ਲੱਭਣੀ ਸੀ ਜਾ ਕੇ? ਮੈਨੂੰ ਦੱਸਦਾ ਕੋਈ, ਮੈਂ ਆਪਣੀ ਅੰਦਰ ਕਿੱਥੋਂ ਲੱਭਣੀ ਸੀ?
ਨੁਕਸਾਨ ਤੇ ਮੰਮਾ ਹੋ ਹੀ ਗਿਆ ਏ।
ਨੁਕਸਾਨ ਕਹਿੰਦੇ ਇਹਨੂੰ, ਇਹਨੂੰ ਜ਼ਿੰਦਗੀ ਨੂੰ ਰੁੱਲਣਾ ਕਹਿੰਦੇ ਨੇ। ਮੈਂ ਨਹੀਂ ਕਹਿੰਦੀ ਧੀ ਸੋਹਣੀ ਚੀਜ਼ ਨਹੀਂ, ਲੋਕੀ ਪੁੱਤ ਨੂੰ ਬੜੀ ਸੋਹਣੀ ਚੀਜ਼ ਬੋਲਦੇ ਨੇ ਕਿ ਰੱਬ ਨੇ ਸੋਹਣੀ ਚੀਜ਼ ਦੇ ਦਿੱਤੀ। ਤੇਰੀ ਤਾਂ ਦੋਨੋਂ ਪਾਸੇ ਰੱਬ ਨੇ ਖੈਰ ਰੱਖੀ ਸੀ, ਧੀ ਵੀ ਤੇ ਪੁੱਤ ਵੀ ਤੇਰੀ ਝੋਲੀ ਪਾਇਆ, ਪਰ ਉਹ- ਉਹਦੇ ਨਾ ਕਰਮਾਂ 'ਚ ਨਹੀਂ ਜਿਹਦੇ ਲਈ ਕਮਾਉਣ ਨੂੰ ਗਿਆ ਨਾ ਵੰਸ਼ ਵਧਾਉਣ ਲਈ।
ਮੰਮਾ, ਮੈਂ ਗੱਲ ਕਰਨੀ ਸੀ ਤੁਹਾਡੇ ਨਾਲ।
ਕੀ ਗੱਲ ਕਰਨੀ ਹਰਪ੍ਰੀਤ, ਕੀ ਗੱਲ ਕਰਨੀ ਤੂੰ? ਮੈਨੂੰ ਤਾਂ ਪਹਿਲਾਂ ਤੂੰ ਦੱਸ ਨਾ, ਤੈਨੂੰ ਉਸ ਖਾਨਦਾਨ ਚ ਇਹੋ ਜਿਹਾ ਚੰਗਾ ਅੱਜ ਦਿਨ ਤੱਕ ਲੱਗਾ ਕੀ? ਜਦੋਂ ਜਦੋਂ ਤੈਨੂੰ ਲੋੜ ਪਈ ਆਪਣੇ ਲਈ, ਉਦੋਂ ਉਦੋਂ ਤੇਰੀ ਮਾਂ ਖਲੋਤੀ ਤੇਰੇ ਨਾਲ, ਉਹ ਸੱਸ ਖਲੋਤੀ। ਉਦੋਂ ਤੂੰ ਤੜਫਦੀ ਪਈ ਸੀ, ਕੱਲੀ ਸੀ, ਤਾਂ ਮੈਂ ਤੈਨੂੰ ਇੱਧਰ ਲੈ ਆਈ। ਉਹ ਜਰਾ ਜੀ ਆ ਕੇ ਉਹਨੇ ਮਿੱਠੀਆਂ ਫੁੱਲੀਆਂ ਪਾਈਆਂ, ਤੂੰ ਫੇਰ ਤੁਰ ਪਈ। ਫੇਰ ਤੈਨੂੰ ਉਹਨੂੰ ਪਤਾ ਹੈ ਕਿ ਨੌਵੇਂ ਮਹੀਨੇ ਦਾ ਹਫਤਾ ਬੀਤ ਗਿਆ ਵੈ, ਕੋਈ ਪਤਾ ਨਹੀਂ ਕਿਹੜੇ ਦਿਨ ਕੋਈ ਤਕਲੀਫ ਹੋ ਜੇ। ਨੋਰਮਲ ਕੇਸ ਤੇਰਾ ਹੋਣਾ ਸੀ ਜੇ ਤੇਰਾ ਪੈਰ ਨਾ ਸਲਿੱਪ ਹੁੰਦਾ।
ਮੰਮਾ, ਆਪਾਂ ਉਹਨਾਂ ਨੂੰ ਕਿਉਂ ਗਲਤ ਕਹਿੰਦੇ ਪਏ ਆ? ਹੁਣ ਵੀ ਉਹ ਜ਼ਰੂਰੀ ਕੰਮ ਗਏ ਨੇ, ਉੱਥੇ ਪਾਣੀ ਭਰ ਗਿਆ ਮੰਮਾ, ਹੁਣ ਉਹ ਕਿੱਦਾਂ ਆ ਜਾਣ?
ਹਾਏ ਮੇਰੇ ਰੱਬਾ, ਵਾਹ। ਹਰਪ੍ਰੀਤ, ਤੈਨੂੰ ਪਤਾ ਹੋਸ਼ ਚ ਹੈਗੀ ਹੈ, ਥੋੜੀ ਬਹੁਤ ਹੋਸ਼ ਚ ਹੈਗੀ ਹੈ ਕਿ ਤੇਰੀ ਸਭ ਤੋਂ ਵੱਡੀ ਜ਼ਿੰਦਗੀ ਦੀ ਖੁਸ਼ੀ ਆ ਵੈ ਤੇਰੇ ਲਈ ਤੇ ਅਰਜਨ ਵਾਸਤੇ। ਉਹਨੂੰ ਤੇ ਕੋਈ ਹੈ ਹੀ ਨਹੀਂ, ਚੜੀ ਲੱਥੀ ਨਹੀਂ। ਫੋਨ ਕਰ ਕਰ ਮੈਂ ਕਮਲੀ ਹੋ ਗਈ ਆ ਕਿ ਡਾਕਟਰ ਮੇਰੇ ਕੋਲ ਸਾਈਨ ਕਰਵਾਉਂਦੇ ਪਏ ਨੇ, ਆ ਵੇਖ ਲਾ, ਮੈਂ ਕਰ ਦਵਾਂ ਸਾਈਨ। ਹਜੇ ਮੇਰਾ ਪੁੱਛਣ ਦਾ ਹੱਕ ਨਹੀਂ ਬਣਦਾ, ਮੈਂ ਕਰ ਸਕਦੀ ਆ, ਪਰ ਫਿਰ ਵੀ ਉਹਨੇ ਫੇਰ ਕਹਿਣਾ ਸੀ ਅੰਸਾ ਤੇ ਮੇਰੀ ਆ ਨਾ, ਮੈਨੂੰ ਕਿਉਂ ਨਹੀਂ ਤੂੰ ਇੱਕ ਵਾਰੀ ਪੁੱਛਿਆ? ਮੈਂ ਹਸਪਤਾਲ ਤੁਹਾਨੂੰ ਕਵਾਂਗਾ ਇੱਧਰ ਨਹੀਂ ਉੱਧਰ ਖੜੋ। ਮੈਂ ਆਪਣੇ ਵੱਲੋਂ ਇੱਕ ਇੱਕ ਗੱਲ ਪੁੱਛ ਕੇ ਕਰਨੀ ਜ਼ਰੂਰੀ ਸਮਝੀ।
ਹਾਂਜੀ ਮੰਮਾ, ਤੁਹਾਡਾ ਪੂਰਾ
ਸੱਸ ਤੇਰੀ ਇੱਕੋ ਗੱਲ, ਮੈਂ ਭੈਣ ਜੀ ਬਸ ਤੁਰਨ ਲੱਗੀ, ਮੈਂ ਭੈਣ ਜੀ ਬਸ ਤੁਰਨ ਲੱਗੀ, ਕੋਈ ਗੱਲ ਨੀ। ਮੈਂ ਕਹਿੰਦੀ ਚੱਲ ਕੋਈ ਨਹੀਂ ਗਈ। ਪਰ ਹੁਣ ਟਾਈਮ ਕੀ ਹੋ ਗਿਆ, ਕਿਹੜੇ ਵੇਲੇ ਦੇ ਹਸਪਤਾਲੋਂ ਵੀ ਇਹੀ ਆ ਗਏ, ਸਾਰੇ ਕੰਮ ਵੀ ਹੋ ਗਏ, ਉਧਰ ਵੜਨ ਨਹੀਂ ਦੇਈ।
ਮ- ਮੰਮੀ ਆ ਜਾਣਗੇ ਦੋ ਤਿੰਨ ਦਿਨ ਤੱਕ ਉਧਰ।
ਹੂੰ, ਦੋ ਤਿੰਨ ਦਿਨ ਕਰਦੇ ਕਰਦੇ ਚਾਰ ਦਿਨ ਬੀਤ ਗਏ ਨੇ, ਚਾਰ ਦਿਨ ਬੀਤ ਗਏ ਨੇ।
ਕੀ ਕਹੂੰਗੀ ਇਹਨੂੰ?
ਮੰਮਾ
ਥੋੜਾ ਜਿਹਾ ਸਿਆਣੀ ਹੋਏਗੀ, ਕੀ ਕਹੂੰਗੀ? ਤੇਰੀ ਦਾਦੀ ਇਦਾਂ ਦੀ, ਤੇਰਾ ਪਿਓ ਇਦਾਂ ਦਾ।
ਉਦੋਂ ਤੱਕ ਮੰਮਾ ਉਹਨੇ ਬਾਹਰ ਚਲ ਜਾਣਾ ਹੈ। ਨਾ ਇਹੋ ਜਿਹੀਆਂ ਗੱਲਾਂ ਕਰੋ। ਮੇਰੀ ਗੱਲ ਤਾਂ ਸੁਣੋ, ਮੈਂ ਤੁਹਾਨੂੰ ਅਰਜਨ ਬਾਰੇ ਕੋਈ ਗੱਲ ਕਰਨ ਲੱਗੀ ਸੀ।
ਬੋਲ, ਦੱਸ ਕੀ ਕਹਿਣਾ ਹੈ?
ਮੰਮਾ, ਮੈਨੂੰ ਲੱਗਦਾ ਉਹਨਾਂ ਕਿਸੇ ਫੈਮਿਲੀ 'ਚ ਕੰਮ ਕਰਦੇ ਨੇ।
ਅਰਜਨ?
ਹਾਂਜੀ ਮੰਮਾ, ਲੱਗਦਾ ਹੈ। ਮਤਲਬ ਮੈਂ ਜਦੋਂ ਵੀ ਫੋਨ ਕਰਦੀ ਵੈਸੇ ਤਾਂ ਉਹਨਾਂ ਨਾਲ ਮੇਰੀ ਗੱਲ ਨਹੀਂ ਹੁੰਦੀ ਠੀਕ ਤਰ੍ਹਾਂ। ਕੁਛ ਸੈਕਿੰਡ ਜਾਂ ਕਾਹਲੇ ਪੈ ਜਾਂਦੇ ਨੇ, ਕਹਿੰਦੇ ਉੱਥੇ ਕੰਮ ਨਹੀਂ ਆ, ਰੋਟੀ ਦੇ ਵੀ ਲਾਲੇ ਪਏ ਹੋਏ ਨੇ। ਤੇ ਪਰ ਨਾ ਜਦੋਂ ਵੀ ਗੱਲ ਕਰਦੀ, ਪਿੱਛੇ ਕਦੀ ਬੱਚੇ ਦੀ ਆਵਾਜ਼, ਕਦੀ ਲੇਡੀ ਦੀ ਆਵਾਜ਼, ਏਦਾਂ ਪਤਾ ਨਹੀਂ ਖੁੱਲ੍ਹ ਕੇ ਗੱਲ ਸਮਝ ਨਹੀਂ ਆ ਰਹੀ ਕੁਛ।
ਮੈਂ ਨਾ ਹਰਪ੍ਰੀਤ ਤੇਰੇ ਨਾਲ ਗੱਲ ਨਹੀਂ ਕੀਤੀ।
ਕੀ ਮੰਮਾ?
ਤੈਨੂੰ ਤਾਂ ਲੱਗਾ ਨਾ, ਮੇਰੀ ਜਦੋਂ ਲਾਸਟ ਟਾਈਮ ਗੱਲ ਹੋਈ ਨਾ, ਤੇ ਮੈਂ ਖੁਦ ਆਵਾਜ਼ਾਂ ਸੁਣੀਆਂ ਵਿੱਚ। ਮੈਂ ਪੁੱਛਿਆ ਉਹਨੂੰ, ਮੈਂ ਕਿਹਾ ਅਰਜਨ ਤੂੰ ਕਿੱਥੇ ਹੈਗਾ ਵਾ, ਤੇਰੇ ਲਾਗੇ ਕੋਈ ਫੈਮਿਲੀ ਆਈ, ਕੋਈ ਬੈਠਾ ਹੈ, ਕਿਸੇ ਦੀ ਆਵਾਜ਼ ਸੁਣੀ ਤੇ ਉਹਨੇ ਬਕਵਾਸ ਜੀ ਕਰਕੇ ਨਾ ਤੇ ਫੋਨ ਕੱਟਤਾ।
ਹੂੰ ਬਕਵਾਸ ਜੀ ਕੱਟ ਕੇ?
ਬਕਵਾਸ ਹੀ ਕਹੂੰਗੀ, ਮੇਰੇ ਕੋਲ ਕਹਿੰਦਾ ਟਾਈਮ ਨਹੀਂਗਾ, ਬੰਦ ਕਰੋ, ਮੈਂ ਬਾਅਦ ਚ ਗੱਲ ਕਰਾਂ। ਇਹਨੂੰ ਬਕਵਾਸ ਹੀ ਤਾਂ ਕਹਿੰਦੇ, ਇੱਜ਼ਤ ਕਹਿੰਦੇ ਇਹਨੂੰ।
ਉਹਨੇ ਮੰਮਾ ਕਿਤੇ ਚੱਲੇ ਹੋਣੇ, ਉਹਨਾਂ ਨੇ ਕਿਹਾ ਹੋਣਾ ਕੋਈ ਨਹੀਂ ਮੈਂ ਬਾਅਦ ਚ ਗੱਲ ਕਰਾਂਗਾ।
ਜੇ ਤੂੰ ਐਸਾ ਹਾਲਤ 'ਚ ਨਾ ਨਾ ਹੁੰਦੀ, ਅੱਜ ਮੈਂ ਤੇਰੀ ਛੋਈ ਲਾ ਦੇਣੀ ਸੀ। ਮੈਂ ਨਹੀਂ ਸੀ ਵੇਖਣਾ ਤੂੰ ਸਿਆਣੀ ਬਿਆਨੀ ਹੈ, ਵਿਆਹੀ ਆ। ਤੇ ਮੈਂ ਇੱਕ ਮਿੰਟ ਲਈ ਭੁੱਲ ਜਾਣਾ ਸੀ, ਇਹੀ ਚੇਤੇ ਰੱਖਣਾ ਸੀ ਕਿ ਮੈਂ ਮਾਂ ਵਾਂ ਤੇ ਤੂੰ ਧੀ ਹੈ, ਤੇ ਮੈਂ ਕੁਝ ਕਹਿਣਾ ਚਾਹੁੰਦੀ ਆ ਪਰ ਤੂੰ ਸਮਝਦੀ ਨਹੀਂ ਆ, ਤੇ ਤੇਰੀ ਛੋਈ ਲਾਉਣ ਦਾ ਤਾਂ ਹੱਕ ਬਣਦਾ ਫਿਰ। ਕਹਿੰਦੇ ਬੱਚਾ ਸਹੀ ਰਸਤੇ ਨਾਲ ਨਾ ਸਮਝੇ, ਫਿਰ ਇੱਕ ਵਾਰੀ ਛਿੱਤਰ ਬੋਲਾ ਉਹਦਾ ਹੋ ਜਾਣਾ ਚਾਹੀਦਾ, ਉਹ ਹਲਕਾ ਹੋ ਜਾਂਦਾ ਥੋੜਾ ਜਿਹਾ, ਫਿਰ ਉਹਦਾ ਦਿਮਾਗ ਟਿਕਾਣੇ ਆ ਜਾਂਦਾ, ਮਾਂ ਕੀ ਕਹਿੰਦੀ, ਪਿਓ ਕੀ ਕਹਿੰਦੇ, ਸਭ ਉਹਨੂੰ ਸਮਝ ਆਉਂਦੀ ਗੱਲ। ਮਾਂ ਬਣ ਗਈ ਹੈ ਨਾ, ਹੌਲੀ ਹੌਲੀ ਸਮਝੇਂਗੀ ਹੁਣ, ਅਜੇ ਨਹੀਂ ਸਮਝੇਂਗੀ। ਤੈਨੂੰ ਅਜੇ ਵੀ ਨਹੀਂ ਸਮਝ ਆਉਂਦਿਆ, ਉਹ ਬੰਦਾ ਬਾਹਰ ਜਾ ਕੇ ਦਿਨਾਂ 'ਚ ਬਦਲ ਗਿਆ, ਫੋਨ ਤੇ ਗੱਲ ਨਹੀਂ ਕਰਦਾ, ਜਾਣ ਤੋਂ ਪਹਿਲਾਂ ਗੱਲਾਂ ਕੁਝ ਸੀ। ਕੰਜਰ ਕਹਿੰਦੇ ਨਾ ਨੂੰ ਅਸੀਂ ਕਰੋੜਾਪਤੀ ਆ, ਹੈ ਸਾਡਾ ਵੀਹ ਇੱਕੀ ਲੱਖ ਰੁਪਇਆ ਖਾ ਕੇ ਡਕਾਰ ਮਾਰ ਲਿਆ ਤੇ ਸਾਨੂੰ ਆਵਾਜ਼ ਵੀ ਨਹੀਂ ਆਉਂਦੀ ਤੀ ਕਿਸੇ ਗੱਲ ਦੀ।
ਮੰਮਾ ਗਾਲਾਂ ਨਾ ਕੱਢੋ ਉਹਨੂੰ।
ਕੱਢਣੀ ਹੈ, ਮੈਂ ਉਹਦਾ ਸਿਰ ਖੋਲਣ ਤੇ ਜਾਊਂਗੀ ਜੇ ਅੱਜ ਨਾ ਉਹਨੇ ਫੋਨ ਚੁੱਕਿਆ ਮੇਰਾ। ਮੈਂ ਟਾਈਮ ਦਾ ਨੋਟਿਸ ਦੇ ਹਿਸਾਬ ਨਾਲ ਚੱਲਦੀ ਪਈ ਆ ਕਿ ਰਾਤ ਪਈ ਹੋਣੀ ਹੈ ਤੇ ਇੱਧਰ ਦਿਨ ਹੈਗਾ ਵਾ, ਤੇ ਮੈਂ ਕੀ ਗੱਲ ਕਰਾਂ। ਮੈਂ ਤੇ ਤੇਰੀ ਸੱਸ ਨੂੰ ਵੀ ਕਰਨਾ ਫੋਨ। ਤੂੰ ਨਾ ਕੁਝ ਜ਼ਿਆਦਾ ਹੀ ਲੱਲੂ ਬਣੀ ਜਾਣ ਨਹੀਂ ਆ। ਚਤਰਾਈ ਤੇਰੀ ਨਾ ਮਾਂ ਵਾਸਤੇ ਤੇ ਪਿਓ ਵਾਸਤੇ ਰਹਿ ਗਈ ਸੀ। ਕੀ ਐ ਕਰਨੀ ਨਾ, ਮੈਨੂੰ ਇੱਕ ਗੱਲ ਦੱਸ।
ਜ਼ਿਆਦਾ ਹੀ ਸੋਚੀ ਜਾ।
ਜਦੋਂ ਮੈਂ ਫਾਈਲ ਤੇ ਸਾਈਨ ਕਰਾਉਣ ਲੱਗੇ ਉਹਨੂੰ ਫੋਨ ਕੀਤਾ, ਉਹਨੂੰ ਪਤਾ ਨਾ ਇੱਥੇ ਪੈਸੇ ਭਰਨੇ ਪੈਣੇ, ਉਹਨੂੰ ਕੰਮ ਲਾਲੇ ਪੈ ਗਏ। ਉਹ ਕਾਹਦੇ ਲਾਲੇ ਪੈ ਗਏ? ਰੱਜੇ ਪੁੱਜੇ ਘਰ ਦਾ ਬੰਦਾ, ਉਹਨੂੰ ਉੱਥੇ ਕਾਹਦੇ ਲਾਲੇ ਪੈ ਗਏ? ਆ ਜਾਵੇ ਮੋੜ ਆਵੇ, ਇਹੋ ਜਿਹੀ ਕਿਹੜੀ ਖਾਨੇ ਪਦੋਸ਼ੀਆਂ ਹੋਣ ਡਈਆਂ ਸੀ, ਮੈਨੂੰ ਦੱਸਿਆ ਯਾਰਾ।
ਮੰਮੀ ਉਹਨਾਂ ਨੇ ਪੈਸੇ ਨਹੀਂ ਭੇਜੇ ਤੁਹਾਨੂੰ?
ਨਹੀਂ ਭੇਜਿਆ।
ਇੱਕ ਰੁਪਈਆ ਨਹੀਂ ਭੇਜਿਆ। ਉਹ ਤੇਰਾ ਪਿਓ ਮਰ ਮਰ ਕੇ ਵੇਖ ਕਿੱਦਾਂ ਜਾਇਦਾਦ ਜੋੜੀ ਤੇਰੇ ਲਈ ਹੀ ਵੇਚਤੀ। ਚਲੋ ਸਾਨੂੰ ਉਹ ਕੋਈ ਦੁੱਖ ਨਹੀਂ ਅੰਦਰੋਂ ਕਿ ਤੇਰੀ ਚੀਜ਼ ਤੈਨੂੰ ਮਿਲ ਗਈ ਪਹਿਲਾਂ ਹੀ। ਹੁਣ ਉਹਨੇ ਵਿਚਾਰੇ ਨੇ ਫੇਰ ਕਿਵੇਂ ਇੱਕ ਲੱਖ ਤੇ ਤੀਹ ਹਜ਼ਾਰ ਰੁਪਇਆ ਲੱਗਾ ਤੇਰੇ ਕੇਸ ਤੇ, ਸਾਰਾ ਇੰਕਲੂਡ ਦਵਾਈਆਂ ਸਾਰੀਆਂ ਜਿਹੜੀਆਂ ਫੀਸਾਂ ਤੇ ਨਰਸ ਦੀਆਂ ਵੀ ਫੀਸਾਂ ਵਿੱਚ ਪਾ ਕੇ। ਤੂੰ ਮੰਨੇਂਗੀ ਖਰਚਾ ਕਿੰਨਾ ਪਿਆ?
ਹਾਂਜੀ ਮੰਮਾ, ਇੱਕ ਵਾਰੀ ਚੈੱਕ ਕਰ ਲਓ, ਕਈ ਵਾਰੀ ਮੈਸੇਜ ਨਹੀਂ ਆਉਂਦਾ।
ਕੁਛ ਨਹੀਂ ਆਇਆ, ਪਾਇਆ ਹੀ ਨਹੀਂ।
ਮੰਮਾ ਉਹ ਕਹਿੰਦੇ, ਮੰਮਾ ਉਹਨਾਂ ਨੇ ਕਿਹਾ ਮੈਂ ਪਾਤੇ ਨੇ। ਉਹ ਕਹਿੰਦੇ ਮੈਂ ਡੇਢ ਲੱਖ ਪਾ ਦਿੱਤਾ ਵਾ।
ਮੈਂ ਨਾ ਮੇਰੇ ਮੂੰਹ ਕੁਝ ਹੋਰ ਨਾ ਨਿਕਲ ਜੇ, ਦਵਾਨਾ ਨਹੀਂ ਉਹਨੇ ਪਾਇਆ। ਤੇ ਤੇਰੀ ਸੱਸ ਜਿਹੜੀ ਦੋ ਦਿਨ ਤੋਂ ਪਾਣੀ ਦੇ ਵਿੱਚ ਅੜ ਕੇ ਬੈਠੀ ਹੋਈ ਉੱਥੇ, ਇੰਨੀਆਂ ਟਰਾਲੀਆਂ ਆਉਂਦੀਆਂ ਨੇ, ਜਿੰਨੇ ਆਣਾ ਹੋਵੇ ਨਾ ਉਹ ਆ ਸਕਦਾ ਹੈ, ਉਹ ਮਦਦ ਲੈ ਕੇ ਆ ਸਕਦਾ ਹੈ। ਪਿੰਡਾਂ 'ਚ ਜੇ ਜਾਂਦੀਆਂ ਵੀ ਆ ਟਰਾਲੀਆਂ ਤੇ ਬਹਿ ਕੇ ਵੀ ਆ ਸਕਦੀ ਸੀ ਕਿ ਭਈ ਮੇਰੀ ਨੂੰਹ ਮੁੱਦੜ ਮੂੰਹ ਪਈ ਹੋਈ ਆ, ਮੇਰੇ ਘਰ ਜੀ ਆਉਣ ਵਾਲਾ, ਕੋਈ ਖੁਸ਼ੀ ਆਉਣ ਵਾਲੀ, ਉਹਦੀ ਮਾਂ ਕੱਲੀ ਹੈ, ਉਹਦਾ ਵੀ ਪਿਓ ਇੱਥੇ ਨਹੀਂ ਗਾ, ਚੱਲ ਮੈਂ ਫਟਾਫਟ ਪਹੁੰਚਾ, ਮੇਰਾ ਮੁੰਡਾ ਨਹੀਂ ਇੱਥੇ। ਨਾ ਕਰਨ ਦੀਆਂ ਬੇਵਕੂਫੀ ਦੀਆਂ ਗੱਲਾਂ ਮੈਨੂੰ ਨਹੀਂ ਪਸੰਦ ਹੈਗੀਆਂ। ਮੇਰਾ ਮੂੰਹ ਚਿਕਲਵਾਉਣ ਲੱਗੀ, ਬੱਚਾ ਡਰ ਗਿਆ। ਹੱਦ ਹੁੰਦੀ ਹੈ ਬੇਵਕੂਫੀ ਦੀ, ਪਤਾ ਨਾ ਇੱਥੇ ਨੋਟ ਲੱਗਣੇ ਹੁਣ।
ਮੰਮਾ ਉਹਨਾਂ ਨੇ ਅਜੇ ਤੱਕ ਕੋਈ ਝੂ
ਸ਼ਹਿਰ ਦਾ ਮੰਮੀ ਸਭ ਤੋਂ ਵਧੀਆ ਹਸਪੀਟਲ ਹੋਣਾ ਚਾਹੀਦਾ, ਸ਼ਹਿਰ ਦਾ ਸਭ ਤੋਂ ਵਧੀਆ ਹਸਪੀਟਲ 'ਚ ਲੈ ਕੇ ਗਈ ਆ। ਆਪਣੀ ਔਕਾਤ ਤੋਂ ਅੱਜ ਬਾਹਰ ਹੋ ਕੇ ਕੀਤਾ ਮੈਂ ਸਭ ਕੁਝ। ਮੇਰਾ ਦਿਲ ਰੋਂਦਾ ਪਿਆ ਵਾ। ਮੈਂ ਇਹਨੇ ਚਾਵਾਂ ਨਾਲ ਕੁੜੀ ਵਿਆਹੀ, ਸਾਰਾ ਕੁਝ ਕੀਤਾ, ਹਰ ਚੀਜ਼ ਦਿੱਤੀ, ਕੀ ਤੈਨੂੰ ਸੁੱਖ ਮਿਲਦਾ ਪਿਆ ਜ਼ਿੰਦਗੀ ਦਾ?
ਮੰਮਾ ਮੈਂ ਖੁਸ਼ ਹਾਂ, ਤੁਸੀਂ ਕਿਉਂ ਫਿਰ?
ਖੁਸ਼ ਹੈ? ਉਹ ਤੇਰੀ ਸ਼ਕਲ ਬੋਲਦੀ ਤੂੰ ਖੁਸ਼ ਹੈ? ਤੂੰ ਖੁਸ਼ ਹੈ? ਤੇ ਤੂੰ ਖੁਸ਼ ਹੁੰਦੀ ਤੇ ਇੱਧਰ ਇਹ ਹਾਲਤ ਨਾ ਹੁੰਦੀ। ਆ ਖੁਸ਼ ਹੈ? ਆ ਖੁਸ਼ ਹੈ? ਇੱਕ ਆਂਦਰ ਤੇਰੀ ਦੁਨੀਆ 'ਚ ਨਹੀਂ ਤੇ ਦੂਜੀ ਤੇਰੀ ਅੰਦਰ ਮੈਂ ਝੋਲੀ 'ਚ ਲੈ ਕੇ ਬੈਠੀ ਆ। ਪੁੱਤਰਾਂ ਲਈ ਲੋਕੀ ਥਾਂ ਥਾਂ ਨੱਕ ਰਗੜਦੇ ਨੇ। ਮੈਂ ਮੈਸੇਜ ਪਾਤਾ, ਕਦੋਂ ਦਾ ਮੈਸੇਜ ਪਾਇਆ, ਮੈਂ ਕਿਹਾ ਅਰਜਨ ਵੀਡੀਓ ਕਾਲ ਕਰ ਪੁੱਤਰ, ਇੱਕ ਜੀ ਆਇਆ ਦੂਜਾ ਨਹੀਂ ਆਇਆ ਪੁੱਤ। ਉਹਨੂੰ ਕੋਈ ਜਿਵੇਂ ਅਫਸੋਸ ਹੀ ਨਹੀਂ। ਮੈਂ ਨਾ ਆਈ ਕਾਲ you later, ਮੈਂ ਕਰਦਾ ਬਾਅਦ ਵਿੱਚ, ਇੱਕ ਵੀ ਲੱਗ ਜਾਂਦੇ ਨੇ। ਕੋਈ ਤੂੰ ਉਦਾਸੀ ਤੇ ਮੈਨ- ਮੈਨੂੰ ਤੇ ਜ਼ਾਹਿਰ ਕਰ। ਦੁਨੀਆ ਦੁੱਖ ਜਿਹੜਾ ਨਾ ਤੁਹਾਡੇ ਅੰਦਰ ਹੈ, ਪਰ ਦੁੱਖ ਸਾਹਮਣੇ ਜ਼ਾਹਿਰ ਕਰਨਾ ਪੈਂਦਾ ਹੈ ਕਿ ਸਾਹਮਣੇ ਵਾਲੇ ਨੇ ਤਾਂ ਤੁਹਾਨੂੰ ਦੇਖਣਾ ਹੀ ਹੈ ਨਾ, ਤੁਹਾਡੇ ਅੰਦਰ ਕੀ ਚੱਲਦਾ ਉਹ ਨਹੀਂ ਵੇਖਣਾ, ਤੁਹਾਡੇ ਚਿਹਰੇ ਤੇ ਕੀ ਨਜ਼ਰ ਆਉਂਦਾ ਉਹਨੇ ਉਹ ਵੇਖਣਾ। ਉਹ ਤੂੰ ਇੱਕ ਮਿੰਟ ਕੱਢ ਕੇ ਨਾ ਬੰਦਾ ਪੁੱਛੇ ਤੂੰ ਮੂੰਹ ਮੂਤਰ ਹੱਗਣ ਨਹੀਂ ਜਾਂਦਾ, ਤੇਰੇ ਕੋਲ ਟਾਈਮ ਨਹੀਂ ਹੈ ਭਲਾ? ਐਵੇਂ ਮੇਰਾ ਮੂੰਹ ਗੰਦਾ ਕਰਾਉਣ ਤੇ ਲੱਗੇ ਹੋ ਤੁਸੀਂ ਸਾਰੇ।
ਮੰਮਾ
ਮੈਨੂੰ ਮੈਂ ਰੋਣੀ ਪਈ ਆ, ਪਤਾ ਨਹੀਂ ਕਿਹੜੇ ਕਰਮਾਂ ਦੀ ਸਜ਼ਾ ਕੀ ਹੋਣ ਦਿਆ ਵਾ। ਜਿੱਦਣ ਦਾ ਤੈਨੂੰ ਵਿਆਹਿਆ ਮੈਂ ਤੈਨੂੰ ਇੱਕ ਘੜੀ ਨਹੀਂ ਸੁਖੀ ਵੇਖਿਆ, ਇੱਕ ਦਿਨ ਸੁਖੀ ਨਹੀਂ ਵੇਖਿਆ ਤੈਨੂੰ ਮੈਂ।
ਮੰਮਾ ਮੈਂ ਉੱਠ ਕੇ ਬਵਾਂ?
ਨਹੀਂ, ਨਹੀਂ ਬਹਿਣਾ।
ਕੁਝ ਪੱਲੇ ਨਹੀਂ ਪੈਣ ਡਈ ਗੱਲ, ਕੀ ਸ਼ਾਤਰਬਾਜ਼ੀਆਂ ਚੱਲਣ ਦਈਆਂ ਨੇ। ਧੀ ਪੁੱਤ ਆਵੇ ਘਰ ਵਿੱਚ, ਉੱਤੇ ਇੱਕ ਬੱਚੇ ਨਾਲ ਏਦਾਂ ਦਾ ਹਾਦਸਾ ਹੋ ਜਾਏ, ਜਨਾਨੀ ਮੰਜੇ ਤੇ ਪਈ ਐ, ਸੱਸ ਦੁਖੀ ਹੋਣ ਡਈ ਐ, ਕੋਈ ਸਾਂਭਣ ਵਾਲਾ ਨਹੀਂ। ਤੂੰ ਫੋਨ ਤੇ ਕਰ।
ਮੰਮਾ, ਤੁਸੀਂ ਹੈਗੇ ਹੋ ਨਾ ਮੈਨੂੰ ਸਾਂਭਣ ਵਾਲੇ। ਬਸ ਕਰੋ ਮੰਮਾ, ਬੱਚੇ ਨੂੰ ਗੋਦੀ 'ਚ ਲੈ ਕੇ ਤੁਸੀਂ ਦੇਖੋ ਰੋਂਦੇ ਜੇ, ਨਾ ਪਰੇਸ਼ਾਨ ਹੋਵੋ।
ਜਦੋਂ ਇਹ ਸਿਆਣੀ ਹੋਏਗੀ ਨਾ, ਇਹਨੂੰ ਦੱਸੂਗੀ ਤੇਰਾ ਇੱਕ ਵੀਰ ਵੀ ਆਇਆ ਸੀ। ਪਰ ਤੇਰੇ ਪਿਓ ਦੇ ਕਰਤੱਬ ਕਿਤੇ ਨਾ ਕਿਤੇ ਨਾ ਅੰਦਰ ਪੇਟ 'ਚ ਬੱਚਾ ਸਭ ਕੁਝ ਸੁਣਦਾ, ਮਾਹੌਲ ਸਾਰਾ ਮਹਿਸੂਸ ਕਰਦਾ। ਮੈਂ ਤਾਂ ਤੈਨੂੰ ਜਦ ਤੱਕ ਮੇਰੇ ਸਾਹ ਨਾ, ਮੈਂ ਤੈਨੂੰ ਤਦ ਤੱਕ ਸਾਂਭਣਾ ਹੈ। ਮੈਂ ਤਾਂ ਤੇਰੇ ਨਾਲ ਆ। ਪਰ ਉਹ ਜਿਹੜੇ ਬਣੇ ਨਾ ਨਹਿਲੇ ਦਹਿਲੇ, ਤੇਰੀ ਸੱਸ ਤੇ ਤੇਰਾ ਘਰ ਵਾਲਾ, ਬਹੁਤ ਮਾ- ਬਹੁਤ ਮਾੜੀ ਗੇਮ ਖੇਡਣ ਦੇ ਨੇ। ਪੈਸਾ ਵੀ ਹੜੱਪ ਕੇ ਬਹਿ ਗਏ, ਉਹ ਵੀ ਨਹੀਂ ਤੇਰੇ ਅਕਾਊਂਟ 'ਚ ਹੈਗਾ।
ਹਮ।
ਇੱਕ ਮੈਸੇਜ, ਸਿਰਫ ਇੱਕ ਮੈਸੇਜ ਹੁੰਦਾ ਨਿੱਕਾ ਜਿਹਾ, ਬੰਦਾ ਲਿਖ ਦਿੰਦਾ, ਹੌਸਲਾ ਹੀ ਬੜਾ ਵੱਡਾ ਹੁੰਦਾ। ਮੰਮੀ, ਮੈਨੂੰ ਤੁਹਾਡੇ ਨਾਲੋਂ ਜ਼ਿਆਦਾ ਚਿੰਤਾ ਜੇ, ਮੈਂ ਇਸ ਕਰਕੇ ਏਦਾਂ ਫਸਿਆ ਜੇ, ਮੰਮੀ ਮੈਨੂੰ ਤੁਹਾਡਾ ਵੀ ਸਾਥ ਚਾਹੀਦਾ ਨਾ। ਅੱਗੋਂ ਕਹਿੰਦਾ ਆਈ ਕਾਲ you later, ਇਹਦਾ ਮੈਂ ਲੈਟਰ ਕੱਢੂੰਗੀ, ਆ ਲਵੇ ਇੰਡੀਆ ਇੱਕ ਵਾਰੀ।
ਮੰਮਾ, ਹੁਣੇ ਆ ਜਾਣਾ ਫੋਨ ਤੁਹਾਨੂੰ, ਤੁਹਾਡੀ ਸਾਰੀਆਂ ਸ਼ਿਕਾਇਤਾਂ ਦੂਰ ਹੋ ਜਾਣੀਆਂ ਤੇ ਮੰਮਾ ਨੇ ਵੀ ਆ ਜਾਣਾ ਕੱਲ ਪਰਸੋਂ।
ਪਿਛਲੇ ਨਾ ਇੱਕ ਸਾਲ ਤੋਂ ਨਾ ਮੈਂ ਸ਼ਿਕਾਇਤਾਂ ਹੀ ਦਾ ਨੋਟ ਕਰ ਕਰਕੇ ਡਾਇਰੀ 'ਚ ਲਿਖਣ ਦੀ। ਇੱਕ ਇੱਕ ਜ਼ੁਬਾਨ ਤੋਂ ਬੰਦਾ ਮੁਕਰਿਆ। ਵਿਆਹ ਦੇ ਟਾਈਮ ਮੁਕਰਿਆ ਕਿ ਮੈਂ ਨਾਲ ਲੈਣ ਜਾਣ ਤੋਂ, ਜਾਣ ਤੋਂ ਬਾਅਦ ਮੁਕਰਿਆ ਗੱਲਾਂ ਕਰਨ ਤੋਂ, ਹਰ ਚੀਜ਼ ਤੋਂ ਤਾਂ ਬੰਦਾ ਮੁਕਰਿਆ। ਦੱਸ ਉਹ ਬੰਦਾ ਕਿਹੜੀ ਜਗ੍ਹਾ ਸਟੈਂਡ ਲੈ ਕੇ ਖਲੋਤਾ ਹੈ। ਮੈਨੂੰ ਤੇਰੀ ਸੱਸ ਨੂੰ ਬਸ ਫੋਨ ਕਰ ਲੈਂਦੇ, ਇਹ ਸੁੱਤੀ ਹੋਈ ਹੈ, ਇਹਨੂੰ ਦੁੱਧ ਪਿਆਣਾ, ਫੇਰ ਉੱਠੀ ਤੂੰ। ਹਰਪ੍ਰੀਤ, ਇਹਨੂੰ ਨਾਲ ਲਾ ਕੇ ਰੱਖੀ ਧਿਆਨ ਨਾਲ, ਤੇ ਬਹੁਤਾ ਉਹਦੇ ਤੇ ਭਾਰ ਨਾ ਪਾਈ, ਉਹਨਾਂ ਕੋ ਦਾ weight ਹੈਗਾ ਸਾਰਾ, ਦੋ ਕਿਲੋ ਕੁਝ ਹੈਗੀ ਸਾਰੀ। ਧਿਆਨ ਰੱਖੀ ਮਾੜਾ ਜਿਹਾ ਚੰਗਾ, ਉਹ ਨਾ ਹੋਵੇ ਬਹੁਤਾ ਵਜਨ ਪੈ ਜਾਵੇ, ਬੱਚੇ ਦੇ ਵਜਨ ਨਹੀਂ ਪਾਈਦਾ ਹੁੰਦਾ।
ਠੀਕ ਹੈ ਮੰਮਾ।
ਸੋ ਜਾ ਹੁਣ ਘੜੀ ਕਿ ਤੇ ਮੈਂ ਰੋਟੀ ਪਾਣੀ ਕੁਛ ਬਣਾ ਲਵਾਂ ਤੇਰੇ ਵਾਸਤੇ, ਦਲੀਆ ਬਣਾ ਦਿੰਦੀ ਆ ਪਤਲਾ ਪਤਲਾ। ਮੇਰੇ ਥੱਕ ਗਈ ਆ, ਹਸਪਤਾਲ ਬਹਿਣਾ ਕਿਤੇ ਸੌਖਾ ਹੈਗਾ ਵਾ। ਬੱਤੀ ਰਹਿਣ ਨਾ ਜਗਦੀ?
ਹਾਂਜੀ।
ਚੱਲ ਧਿਆਨ ਰੱਖੀ, ਮੈਂ ਲੱਗ ਗਈ ਹੈਗੀ ਆ, ਅੱਛਾ।
ਮੰਮਾ, ਤੁਸੀਂ ਅੱਗੇ ਬੜਾ ਪਰੇਸ਼ਾਨ ਜੇ ਤੇ ਮੈਂ ਤੁਹਾਡੀ ਗੱਲ ਵਿੱਚ ਹਾਮੀ ਭਰ ਕੇ ਤੁਹਾਨੂੰ ਹੋਰ ਪਰੇਸ਼ਾਨ ਨਹੀਂ ਕਰਨਾ ਚਾਹੁੰਦੀ। ਮੈਨੂੰ ਖੁਦ ਨਹੀਂ ਸਮਝ ਆਉਂਦੀ ਮੇਰੇ ਨਾਲ ਹੁੰਦਾ ਕੀ ਪਿਆ ਏ। ਮੰਮੀ, ਤੁਸੀਂ ਕਹਿੰਦੇ ਸੀ ਮੈਨੂੰ ਕਿ ਬਾਹਰ ਜਾ ਕੇ ਬੰਦੇ ਬਦਲ ਜਾਂਦੇ ਨੇ, ਤਾਂ ਉਹੀ ਕੁਛ ਹੋ ਰਿਹਾ ਏ। ਉਹ ਮੈਂ ਤੁਹਾਨੂੰ ਕਿੱਦਾਂ ਦੱਸਾਂ, ਅਰਜਨ ਨਾਲ ਮੇਰੀ ਮੰਮਾ ਬਿਲਕੁਲ ਗੱਲ ਨਹੀਂ ਹੋ ਰਹੀ ਤੇ ਅਰਜਨ ਦੀ ਮੰਮਾ ਉਹ ਵੀ ਹੁਣ ਮੇਰੇ ਨਾਲ ਠੀਕ ਤਰ੍ਹਾਂ ਗੱਲ ਨਹੀਂ ਕਰ ਰਹੀ ਫੋਨ 'ਚ। ਉਹਨੇ ਮੈਨੂੰ ਨਹੀਂ ਇੰਪੋਰਟੈਂਸ ਦਿੱਤੀ, ਆਪਣੀ ਭੈਣ ਨੂੰ ਇੰਪੋਰਟੈਂਸ ਦਿੱਤੀ ਕਿ ਮੈਂ ਆਪਣੀ ਭੈਣ ਨੂੰ ਨੂੰ ਦੇਖਣਾ ਮੈਂ, ਉੱਥੇ ਪਾਣੀ ਭਰ ਗਿਆ, ਹਜੇ ਹੋਰ ਭਰ ਜਾਣਾ ਉੱਥੇ। ਬੰਦਾ ਆ ਹੀ ਸਕਦਾ ਵਾ। ਮੈਂ ਹੁਣ ਮੰਮਾ ਨੂੰ ਕਿਹੜੇ ਮੂੰਹ ਨਾਲ ਕਵਾਂ ਵੀ ਹਾਂ ਮੰਮੀ, ਤੁਸੀਂ ਜੋ ਕੁਝ ਦੇਖ ਰਹੇ ਜੇ, ਜੋ ਕੁਝ ਸੁਣ ਰਹੇ ਜੇ ਜਾਂ ਮਹਿਸੂਸ ਕਰ ਰਹੇ ਜੇ, ਮੈਂ ਵੀ ਉਹ ਕਰ ਰਹੀ ਹਾਂ। ਕੀ ਕਰਾਂ ਮੈਂ?